ਫਿਰ ਜਾਵਾਂ ਫਿਰ?
ਹੋ ਗਈ ਤਿਆਰ?
ਹਾਂਜੀ।
ਜਾਵੇ ਫਿਰ।
ਹਾਂ, ਜਾ ਤੇ ਆ ਤੂੰ, ਤੇ ਕਿੱਦਾਂ ਜਾਣਾ ਈ ਫਿਰ?
ਕਰਨ ਚੱਲਿਆ ਨਾਲ ਮੇਰੇ।
ਕੀਤਾ ਤਿਆਰ ਉਹਨੇ?
ਹਾਂਜੀ।
ਅੱਛਾ, ਚੱਲ ਠੀਕ ਆ, ਹੋ ਆਓ ਫਿਰ, ਹੈਂ।
ਖਰਚਣੇ ਤੇ ਨਹੀਂ ਆ, ਪਰ ਕੋਲ ਚੰਗੇ ਹੁੰਦੇ ਆ, ਕਈ ਵਾਰ ਲੋੜ ਹੀ ਪੈ ਜਾਂਦੀ ਆ।
ਚੱਲ ਆ ਲੈ, ਆ ਲੈ 1000 ਰੁਪਈਆ ਈ ਓ।
ਚਲੋ ਠੀਕ ਜੀ।
ਠੀਕ ਆ ਨਾ?
ਆਹੋ, ਕੋਈ ਗੱਲ ਨਹੀਂ।
ਤੇ ਮੇਰਾ ਪੁੱਤ ਨਾ ਮੋਟਰਸਾਈਕਲ ਧਿਆਨ ਨਾਲ ਚਲਾਈਂ, ਟ੍ਰੈਫਿਕ ਬੜੀ ਓ।
ਠੀਕ ਜੀ।
ਲੋਕਾਂ ਦੇ ਵਿਆਹ ਵੇਖੀ ਜਾਈਂ ਤੇ ਆਪਣਾ ਨਾ ਕਰਾਈਂ, ਚੰਗਾ?
ਮੇਰਾ ਤਾਂ ਇਰਾਦਾ ਇਹਦਾ ਕਰੀਏ ਵਿਆਹ, ਫਾਹੇ ਲੱਗਾ ਹੋਊਗਾ ਨਾ ਤੇ ਵੇਖੀਂ ਫੇਰ ਕਿੱਦਾਂ
ਮੈਂ ਵੀਰ ਜੀ ਆ ਜਾਣਾ, ਬਸ 2 ਕੁ ਘੰਟੇ ਲੱਗਣੇ ਸਾਰੇ ਉੱਥੇ।
2 ਘੰਟੇ ਤੇ
ਇੱਟਾਂ ਲੱਥਣ ਵਾਲੀਆਂ ਵਾ, ਡੰਗਰਾਂ ਦਾ ਕੰਮ ਕਰਨ ਵਾਲਾ, ਉਹ ਕੌਣ ਕਰੇ?
ਸਾਰਾ ਕਸੂਰ ਤੁਹਾਡਾ ਤੇ ਮੰਮੀ ਦਾ ਵਾ, ਜਿਹੜੇ ਇਹਨੂੰ ਕੁਝ ਕਹਿੰਦੇ ਹੀ ਨਹੀਂ ਜੇ ਘਰ ਦੇ।
ਅੱਜ ਤੇ ਮਾੜੀ ਜਿਹੀ ਧੁੱਪ ਨਿਕਲੀ ਜਰਾ ਕੁ।
ਮੰਮੀ, ਧੁੱਪ ਸੇਕਣ ਡਏ ਜੇ?
ਆਹੋ, ਮੈਂ ਕਿਹਾ ਅੱਜ ਧੁੱਪ ਨਿਕਲੀ ਆ, ਚੱਲ ਮਾੜੀ ਜਿਹੀ ਸੇਕਾਂ ਬਹਿ ਕੇ ਗੋਡੇ ਗਾਡੇ।
ਆ ਸਵੇਰੇ ਤੇ ਧੁੰਦ ਬੜੀ ਸੀ।
ਹਾਂ, ਬੜੀ ਧੁੰਦ ਸੀ ਸਵੇਰੇ।
ਹਾਂ, ਚੱਲ ਇਹ ਵੀ ਧੁੱਪ ਥੋੜੀ ਬਹੁਤੀ ਨਿਕਲ ਜੇ ਨਾ, ਉਹਦੇ ਨਾਲ ਹੀ ਬੜਾ ਹੋ ਜਾਂਦਾ ਵਾ। ਜਿਹੜੀ ਸਾਰਾ ਦਿਨ ਧੁੰਦ ਪੈਣੀ, ਉਹ ਤਾਂ ਤੇਰਾ ਦਿਨ ਐਵੇਂ ਹੀ ਲੰਘਦਾ ਵਾ।
ਆਹੋ, ਫਿਰ ਜਲਹਿਰੀ ਜਿਹੀ ਪਈ ਰਹਿੰਦੀ ਆ।
ਉਹੀ ਗੱਲ ਨਾ।
ਨਾ ਕੋਈ ਕੱਪੜਾ ਸੁੱਕਦਾ, ਨਾ ਕੋਈ ਕੰਮ ਹੁੰਦਾ ਵਾ।
ਕੰਮ ਕਰਨ ਨੂੰ ਵੀ ਜੀ ਨਹੀਂ ਕਰਦਾ, ਭਾਵੇਂ ਮਾੜਾ ਮੋਟਾ ਜਿਹਾ ਦਿਨ ਨਿਕਲ ਜੇ ਨਾ, ਕੱਪੜੇ ਕੁੱਪੜੇ ਸੁੱਕ ਜਾਂਦੇ ਆ।
ਆਹੋ, ਫੇਰ ਤੇ ਹੋ ਜਾਂਦਾ ਸਾਰਾ ਹੀ ਕੰਮ। ਤੇ ਧੁੱਪ ਨਾਲ ਹੀ ਉਹ ਸਾਰੇ ਕੰਮ ਹੁੰਦੇ ਆ, ਹੁਣ ਸਿਆਲ ਚ ਠੰਡ ਚ ਕਿੱਥੇ।
ਨਾ ਨਾ, ਹੁਣ ਮੰਮੀ ਠੰਡ ਦੇ ਦਿਨ ਆਏ ਆ, ਠੰਡ ਵੀ ਆਉਣੀ ਆ।
ਆਹੋ, ਹੁਣ ਮੌਸਮ ਦੇ ਨਾਲ ਤੇ ਫੇਰ ਸਾਰੇ ਆਉਂਦੇ ਆ।
ਹਾਂਜੀ।
ਹਾਂ, ਸਾਰੇ ਦਿਨ ਵਾਰ ਆਉਂਦੇ ਆ, ਏਦਾਂ ਹੀ ਆ ਫਿਰ।
ਮੰਮੀ, ਬੈਠੇ ਜੇ?
ਹਾਂ, ਬੈਠੇ ਆ। ਆ ਜਾ।
ਮੈਂ ਫਿਰ ਜਾਵਾਂ ਫਿਰ?
ਹੋ ਗਈ ਤਿਆਰ?
ਹਾਂਜੀ।
ਜਾਵੇ ਫਿਰ।
ਹਾਂ, ਜਾ ਤੇ ਆ ਤੂੰ, ਤੇ ਕਿੱਦਾਂ ਜਾਣਾ ਈ ਫਿਰ?
ਕਰਨ ਚੱਲਿਆ ਨਾਲ ਮੇਰੇ।
ਕੀਤਾ ਤਿਆਰ ਉਹਨੇ?
ਹਾਂਜੀ।
ਅੱਛਾ, ਚੱਲ ਠੀਕ ਆ, ਹੋ ਆਓ ਫਿਰ, ਹੈਂ।
ਬੱਸੇ ਤੇ ਫਿਰ ਟਾਈਮ ਬੜਾ ਲੱਗ ਜਾਣਾ ਸੀ ਮੰਮੀ।
ਨਹੀਂ, ਬੱਸਾਂ ਤੇ ਬੜਾ ਟਾਈਮ ਲੱਗਦਾ, ਤਾਂ ਹੀ ਮੈਂ ਪੁੱਛਿਆ ਨਾ ਵੀ ਬੱਸੇ ਤੇ ਨਹੀਂ ਚੱਲੀ, ਬੱਸੇ ਤੇ ਫਿਰ
ਨਹੀਂ ਨਹੀਂ, ਮੈਂ ਕਰਨ ਨੂੰ ਲੈ ਜਾਂਦੀ ਆ ਨਾਲ ਤੇ ਚੱਲ ਨਾਲ ਹੀ ਆ ਜਾਊਗੀ ਉਹਦੇ।
ਆਹੋ, ਚੱਲ ਏਦਾਂ ਕਰ ਲਓ।
ਰੋਟੀ ਖਾ ਲਓ।
ਨਹੀਂ ਦੀਦੀ, ਰੋਟੀ ਖਾਣ ਦਾ ਟਾਈਮ ਲੱਗ ਜਾਣਾ ਫਿਰ। ਫਿਰ ਟਾਈਮ ਨਾਲ ਜਾਂਦੇ ਆ ਤੇ ਟਾਈਮ ਨਾਲ ਆਵਾਂਗੇ। ਹੋ ਗਿਆ ਕਰਨ ਤਿਆਰ?
ਚੱਲ। ਕਰਨ ਪਤਾ ਨਹੀਂ ਅੰਦਰ ਹੀ ਫੋਨ ਲੈ ਕੇ ਬੈਠਾ ਹੋਣਾ ਵਾ। ਵੇਹਨੀ ਆ, ਪੁੱਛਦੀ ਆ ਭਲਾ ਮੈਂ ਉਹਨੂੰ। ਮੈਨੂੰ ਤਾਂ ਕਹਿਣ ਡਿਆ ਸੀ ਚੌਲ ਬਣਾ ਦੇ ਮੰਮਾ, ਤੇ ਮੈਂ ਚੌਲ ਲੈ ਕੇ ਬਹਿ ਗਈ ਆ। ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਕਹਿੰਦੀ ਆ ਵੀ ਹੋ ਤਿਆਰ, ਚਾਚੀ ਤੇਰੀ ਹੋ ਗਈ ਆ।
ਚਲੋ ਕੋਈ ਨਹੀਂ, ਉਹਦੇ ਤਿਆਰ ਹੁੰਦਿਆਂ ਹੁੰਦਿਆਂ ਜੇ ਬਣ ਜਾਣਗੇ ਤੇ ਫਿਰ ਆਪੇ ਖਾ ਜਾਊਗਾ ਜੇ ਕਹਿਣ ਡਿਆ ਵਾ ਤੇ।
ਤੇ ਰਾਤ ਰਹਿਣਾ ਵਾ ਤੁਸੀਂ?
ਵੇਖ ਲਾਂਗੇ ਦੀਦੀ ਉੱਥੇ ਜਾ ਕੇ ਹਿਸਾਬ ਕਿਤਾਬ ਲਾ ਕੇ, ਜੇ ਤੇ ਮੰਨ ਜੂਗਾ ਕਰਨ ਤੇ ਫਿਰ ਆ ਪਾਂਗੇ।
ਚਲੋ ਠੀਕ ਆ।
ਤੇ ਜੇ ਨਾ ਮੰਨੂਗਾ ਤੇ ਫਿਰ ਆ ਜਾਵਾਂਗੇ।
ਤੇ ਅੰਦਰ ਕਰਨ ਨੂੰ ਕਹਿ ਹੀ ਦੇਣਾ ਸੀ ਤਿਆਰ ਹੋ, ਉਹ ਵੀ ਹੋ ਜਾਂਦਾ।
ਕਹਿ ਦਿੰਦੀ ਓਦਾਂ, ਪਰ ਫਿਰ ਵੀ ਇੱਕ ਵਾਰੀ ਤੁਸੀਂ ਫੇਰ ਉਹ ਕਹੂਗਾ ਵੀ ਮੰਮਾ ਨੇ ਨਹੀਂ ਕਿਹਾ ਹੈਗਾ ਤੇ।
ਕੋਈ ਨਹੀਂ ਆ, ਮੈਂ ਜਾਂਦੀ ਆ ਤੇ ਮੈਂ ਹੀ ਕਹਿ ਦਿੰਦੀ ਉਹਨੂੰ ਤੇ ਹੋ ਜਾਂਦਾ ਆਪੇ ਤਿਆਰ। ਤੇ ਜਾਓ ਫਿਰ ਟਾਈਮ ਨਾਲ, ਜੇ ਸ਼ਾਮਾਂ ਨੂੰ ਆਉਣਾ ਹੋ ਟਾਈਮ ਨਾਲ ਆ ਜਿਓ ਫਿਰ।
ਠੀਕ ਆ।
ਆ ਹੀ ਜਾਇਓ, ਕਰਨ ਦਾ ਕਿੱਥੇ ਦਿਲ ਲੱਗਣਾ ਇੰਨਾ ਚਿਰ ਰਾਤ ਰਹਿਣ ਨੂੰ, ਮੁਸ਼ਕਲ ਹੀ ਆ, ਰਾਤ ਨਹੀਂ ਰਹਿੰਦਾ ਕਿਤੇ ਵੀ ਉਹ।
ਚੱਲ ਕੋਈ ਨਹੀਂ ਮੰਮੀ, ਪੁੱਛ ਕੇ ਵੇਖ ਲੂੰਗੀ।
ਹਾਂ ਹਾਂ, ਜੇ ਰਹਿ ਪਊਗਾ ਤੇ ਵੇਖ ਲਈ,
ਜੇ ਰਹਿ ਪਊਗਾ ਠੀਕ ਆ, ਜੇ ਨਹੀਂ ਤੇ ਫਿਰ ਕੋਈ ਨਹੀਂ ਮੈਂ ਆ ਜਾਊਂਗੀ।
ਹਾਂ ਨਾ ਰਹੂਗਾ ਤੇ ਫਿਰ ਆ ਜਾਇਓ। ਹਾਂ
ਆਹੋ, ਤਾਂ ਹੀ ਤੇ ਉਹਦੇ ਨਾਲ ਚੱਲੇ ਆ ਵੀ ਚੱਲ ਆ ਜਾਂਗੇ ਫਿਰ ਬੱਸੇ ਤੁਹਾਨੂੰ ਪਤਾ ਫਿਰ ਟਾਈਮ ਲੱਗ
ਆਹੋ, ਆਪਣੇ ਸਾਧਨ ਦਾ ਇਹ ਆ ਨਾ ਵੀ ਆਪਣੇ ਸਾਧਨ ਤੇ ਬੰਦਾ ਥੋੜਾ ਜਿਹਾ ਟਾਈਮ ਨਾਲ ਵੇਲੇ ਕੋਲ ਵੀ ਮਾੜਾ ਜਿਹਾ ਹੋ ਜਾਏ ਤੇ ਕੋਈ ਗੱਲ ਨਹੀਂ, ਤੇ ਬਹੁਤਾ ਕੁਵੇਲਾ ਵੀ ਨਾ ਕਰਿਓ।
ਹਾਂਜੀ। ਆਹ ਫਿਰ ਠੰਡ ਜਿਹੀ ਵੀ ਹੋ ਜਾਂਦੀ ਹੈ ਮੁੜ ਕੇ, ਫਿਰ ਟਾਈਮ ਨਾਲ ਆ ਜਾਂਗੇ ਨਾ।
ਠੰਡ ਨਾ ਆ ਨਾ, ਧੁੰਦ ਜਿਹੀ ਪੈਣ ਲੱਗ ਪੈਂਦੀ ਆ, ਫਿਰ ਮੁਸ਼ਕਲ ਹੋ ਜਾਂਦੀ ਆ, ਤੇ ਇਹਦੇ ਨਾਲ ਬੰਦਾ ਟਾਈਮ ਨਾਲ ਤੁਰੇ ਤੇ ਚੰਗਾ।
ਹਾਂਜੀ। ਠੀਕ ਹੈ, ਚਲੋ ਠੀਕ ਹੈ, ਤੁਸੀਂ ਬਹੋ ਫਿਰ ਮੈਂ ਵੇਖਦੀ ਭਲਾ ਵੀ ਹੋਇਆ ਕਰਨ ਤਿਆਰ ਕਿ ਨਹੀਂ।
ਹਾਂ ਹਾਂ, ਚੱਲ ਵੇਖ ਲਾ ਫਿਰ, ਟਾਈਮ ਨਾਲ ਜਾਓ।
ਹਾਂਜੀ।
ਆਹੋ, ਟਾਈਮ ਨਾਲ ਜਾਓਗੇ ਤੇ ਟਾਈਮ ਨਾਲ ਹੀ ਆਓਗੇ। ਜੇ ਉੱਥੇ ਘਰ ਇੱਕ ਵੇਲਾ ਕਰ ਲਿਆ ਤੇ ਮੁੜ ਕੇ ਉੱਥੋਂ ਕਿਹੜੇ ਵੇਲੇ ਵਾਪਸ ਆਉਣਾ ਵਾ।
ਹਾਂਜੀ ਮੰਮੀ।
ਕਰਨ, ਤੂੰ ਫੋਨ ਵੇਖੀ ਜਾਣ ਡਿਆ ਵਾ ਤੇ ਚਾਚੀ ਤੇਰੀ ਤੇ ਤਿਆਰ ਹੋ ਗਈ ਆ, ਤੇ ਤੂੰ ਵੀ ਤਿਆਰ ਹੋ ਜਾ।
ਹਾਂਜੀ। ਮੰਮੀ ਤਿਆਰ ਤੇ ਮੈਂ ਹੋਇਆ ਹੀ ਆ, ਪਰਨਾ ਮੈਂ ਬੰਨਿਆ ਵਾ, ਕਮੀਜ਼ ਮੈਂ ਪਾਈ, ਨਹਾ ਤੇ ਮੈਂ ਸਵੇਰੇ ਲਿਆ ਸੀ ਤੇ ਹੁਣ ਮੈਂ ਪੈਂਟ ਪਾ ਲੈਣਾ ਵਾ। ਹੋਰ ਤਿਆਰ ਕਿੱਦਾਂ ਹੋਣਾ?
ਪਰਨੇ ਨਾਲ ਚੱਲ ਜਾਣਾ ਵਾ?
ਤੇ ਪਰਨੇ ਨਾਲ ਹੀ ਚੱਲ ਜਾਣਾ, ਹਾਂ ਤੇ ਜਾਣਾ ਵਾ। ਨਾਲੇ ਮੰਮੀ ਪਤਾ ਗੱਲ ਕੀ ਆ, ਜਦੋਂ ਪੱਗ ਬੰਨ ਲੈਂਦਾ ਨਾ, ਮੇਰਾ ਥੋੜਾ ਸਿਰ ਜਿਹਾ ਪੀੜ ਹੋਣ ਡਿਆ ਪਤਾ, ਨਾਲੇ ਸਫ਼ਰ ਬੜਾ ਵਾ,
ਹੂੰ। ਚੱਲ ਕੋਈ ਨੀ, ਵਾਂਢੇ ਜਾਣਾ ਮੈਂ ਤੇ ਵੇਖ ਪਾ ਕੇ।
ਸਿਰ ਭਾਰਾ ਭਾਰਾ ਲੱਗਦਾ ਵਾ।
ਚੱਲ ਰਹਿਣ ਦੇ ਫਿਰ, ਭਾਰਾ ਲੱਗਦਾ ਵਾ ਤੇ। ਨਾਲੇ ਮੇਰੀ ਗੱਲ ਸੁਣ, ਧਿਆਨ ਨਾਲ ਜਾਵੀਂ, ਮੋਟਰਸਾਈਕਲ ਹੌਲੀ ਚਲਾਵੀਂ, ਗੱਡੀਆਂ ਵਾਲੇ ਵੇਂਹਦੇ ਨੀ ਓ।
ਹੂੰ। ਉਹ ਕੋਈ ਗੱਲ ਨਹੀਂ ਮੰਮੀ ਨੂੰ ਪਤਾ ਵਾ, ਨਿਆਣਾ ਥੋੜਾ ਮੈਂ।
ਮੇਰੇ ਭਾ ਦਾ ਤਾਂ ਨਿਆਣਾ ਹੀ ਆ।
ਉਹ ਚਲੋ ਕੋਈ ਗੱਲ ਨਹੀਂ। ਤੇ ਮੰਮੀ ਚਾਚੀ ਜੀ ਹੋ ਗਏ ਤਿਆਰ?
ਚਾਚੀ ਤੇ ਤਿਆਰ ਹੋ ਗਈ ਆ। ਮੈਂ ਤੇ ਚਾਚੀ ਨੂੰ ਕਿਹਾ ਵੀ ਤੂੰ ਹੀ ਕਹਿ ਦੇ ਕਰਨ ਨੂੰ, ਤੂੰ ਆਂਦੀ ਵੀ ਨਹੀਂ ਤੁਸੀਂ ਕਹੋ, ਫੇਰ ਉਹ ਕਹੂਗਾ ਵੀ ਮੰਮੀ ਮੇਰੀ ਨੇ ਕਿਹਾ ਹੀ ਨੀ ਮੈਨੂੰ।
ਅੱਛਾ। ਅੱਛਾ। ਲੈ ਫਿਰ ਕੀ, ਜੋ ਚਾਚੀ ਮੈਨੂੰ ਕੱਲ ਹੀ ਕਹਿਤਾ ਸੀ ਵੀ ਜਾਣਾ ਵਾ, ਮੈਂ ਤੇ ਉਦੋਂ ਦਾ ਤਿਆਰ ਹੋ ਕੇ ਬੈਠਾ, ਮੈਨੂੰ ਚਾਚੀ ਜੀ ਕਹਿਣ ਫਿਰ ਚੱਲੀਏ ਆਪਾਂ ਵੀ।
ਚੱਲ ਫਿਰ ਪਾ ਪੈਂਟ, ਤੇ ਮੈਂ ਤਾਂ ਚੌਲ ਬਣਾਉਣ ਲੱਗੀ ਹਾਂ, ਤੂੰ ਚੌਲ ਮੰਗਣ ਡਿਆ ਹਾਂ।
ਆਹੋ।
ਤੇ ਹੁਣ ਰੋਟੀ ਖਾਣੀ ਕਿੱਦਾਂ ਕਿ ਉੱਥੇ ਜਾ ਕੇ ਚੰਗਾ ਚੋਖਾ ਹੀ ਖਾਣਾ?
ਉਹ ਕੋਈ ਗੱਲ ਨਹੀਂ ਮੰਮੀ, ਭੁੱਖ ਹੈ ਨਹੀਂ ਆ, ਉੱਥੇ ਜਾ ਕੇ ਖਾ ਲਾਂਗੇ।
ਹੂੰ।
ਨਾਲੇ ਸਾਰਾ ਦਿਨ ਤੇ ਆ ਜਾਣਾ ਵਾ ਆਪਾਂ।
ਅੱਛਾ, ਤੇਰਾ ਇਰਾਦਾ ਫਿਰ ਇਹ ਆ ਵੀ ਉੱਥੇ ਪਕੌੜੇ ਸ਼ਕੌੜੇ ਚੱਲਣਗੇ ਅੱਜ।
ਨਹੀਂ ਨਹੀਂ, ਪਕੌੜੇ ਤੁਹਾਨੂੰ ਪਤਾ ਮੈਂ ਖਾਣੇ ਨਹੀਂ ਆ, ਅਲਰਜੀ ਹੋ ਜਾਂਦੀ ਮੇਰੇ ਹੁਣ ਫਿਰ।
ਅੱਛਾ, ਚੱਲ ਪੁੱਤ ਤੇਰੀ ਮਰਜ਼ੀ ਆ, ਨਹੀਂ ਖਾਣੀ ਤਾਂ ਉੱਥੇ ਜਾ ਕੇ ਖਾ ਲਈ।
ਚਲੋ ਮੰਮੀ, ਮੈਂ ਫਿਰ ਪੈਂਟ ਪੁੰਟ ਪਾ ਲਾਂ।
ਜਾ ਪਾਲਾ।
ਆਹ।
ਇਹਨਾਂ ਨੂੰ ਇੱਕ ਵਾਰ ਦੱਸ ਹੀ ਨਾ ਦਵਾਂ ਵੀ ਦਲਜਿੰਦਰ ਕਹਿਣ ਦੇ ਕਰਨ ਨੂੰ ਨਾਲ ਖੜਨਾ ਵਾ, ਫਿਰ ਕਹਿਣਗੇ ਆਪ ਹੀ ਮੁਖਤਾਰ ਬਣੀ ਆ, ਮੇਰੇ ਨਾਲ ਤੂੰ ਗੱਲ ਹੀ ਨਹੀਂ ਕੀਤੀ, ਪਤਾ ਨਹੀਂ ਕਿੱਥੇ ਵੇਹਨੀ ਆ। ਇਹਨਾਂ ਨੂੰ ਦੱਸਦੀ ਆ ਕਿ ਉਹ ਚੱਲਿਆ ਜੇ ਕਰਨ, ਤੇ ਨਾਲੇ ਉਹਨੂੰ ਥੋੜੇ ਬਹੁਤੇ ਪੈਸੇ ਦੇ ਦਿਓ, ਤੇ ਨਾਲੇ ਉਹਨੂੰ ਸਮਝਾ ਦਿਓ ਵੀ ਧਿਆਨ ਨਾਲ ਮੋਟਰਸਾਈਕਲ ਚਲਾਈ, ਇਹ ਨਾ ਹੋਵੇ ਵੀ ਜਲਦਬਾਜ਼ੀ ਕਰੇ ਤੂੰ। ਮੇਰੀ ਗੱਲ ਸੁਣ,
ਆ ਜਾ।
ਟਰਾਲੀ ਵਿਹਲੀ ਕਰਨੀ ਆ?
ਓਏ ਆਹੋ, ਮਨਜਿੰਦਰ ਕਹਿੰਦਾ ਵਿਹਲੀ ਕਰਦੇ, ਮੈਂ ਚੱਲ ਕਰ ਦਿੰਦਾ, ਉਹਨੇ ਵੀ ਲਿਆਉਣੇ ਇੱਟਾਂ।
ਅੱਛਾ ਅੱਛਾ, ਤੇ ਫਿਰ ਤੁਸੀਂ ਇੱਥੇ ਗੇਟ ਦੇ ਅੱਗੇ ਨਾ ਨਾ ਸੁੱਟੋ, ਆਹ ਇੱਕ ਪਾਸੇ ਸੁੱਟੋ, ਉੱਥੋਂ ਲੱਗ ਜਾਣਗੀਆਂ ਹੌਲੀ ਹੌਲੀ। ਇੱਥੇ ਰਾਹ ਬੰਦ ਹੋ ਜਾਣਾ, ਕਿਸੇ ਟਾਈਮ ਗੱਡੀ ਕੱਢਣੀ ਪੈਂਦੀ ਆ।
ਮਿਸਤਰੀ ਲੱਗੇ ਸੀ ਤੇ ਮੇਰਾ ਇਰਾਦਾ ਇਹ ਕੰਧਾਂ ਮਗਰਲੇ ਪਾਸੇ ਲੱਗ ਜਾਣੀ ਆ।
ਲੱਗ ਤੇ ਜਾਣੀ ਆ, ਮੈਨੂੰ ਇਹ ਆ ਵੀ ਇੱਥੋਂ ਤੱਕ ਆ ਗਏ ਤੇ ਮੁੜ ਕੇ ਗੱਡੀ ਕਿੱਦਾਂ ਕੱਢਣੀ ਤੁਸੀਂ ਬਾਹਰ?
ਚੱਲ ਕੋਈ ਨਾ, ਅਜੇ ਤਾਂ ਥੋੜੀਆਂ ਲਾਈਆਂ, ਪਿੱਛੇ ਲਾ ਲੈਨੇ ਆ।
ਪਿੱਛੇ ਲਾਓ।
ਤੇ ਨਾਲੇ ਮੇਰੀ ਸੁਣੋ ਗੱਲ, ਦਲਜਿੰਦਰ ਪੇਕੇ ਤਿਆਰ ਹੋਈ ਆ।
ਅੱਛਾ।
ਤੇ ਕਰਨ ਨੂੰ ਕਹਿਣ ਡਈ ਸੀ ਕੱਲ ਦਾ ਵੀ ਨਾਲ ਖੜਨਾ ਵਾ।
ਤੇ ਕੋਈ ਨਹੀਂ ਜਾਣਦੇ ਉਹਨੂੰ?
ਕਹਿ ਤਾਂ ਆਈ ਆ ਮੈਂ ਕਰਨ ਨੂੰ ਵੀ ਹੋ ਜਾ ਤਿਆਰ, ਪਰ ਡਰ ਜਿਹਾ ਲੱਗਦਾ ਵਾ।
ਕਾਹਦਾ?
ਜਦੋਂ ਉਹਨਾਂ ਨਿਆਣੇ ਘਰੋਂ ਚਲ ਜਾਂਦੇ ਆ ਨਾ, ਫੇਰ ਇੱਕ ਦੂਜੇ ਨਾਲ ਰੇਸਾਂ ਲਾਉਂਦੇ ਆ ਵੀ ਉਹ ਗੱਡੀ ਲੰਘ ਗਈ ਗਾੜੀ, ਉਹ ਤੋਂ ਗਾੜੀ ਮੈਂ ਲੰਘ ਜਾ।
ਉਹ ਚੱਲ ਜੇ ਇਕੱਲਾ ਹੁੰਦਾ ਤੇ ਫੇਰ ਤੇ ਡਰ ਸੀ, ਹੁਣ ਦਲਜਿੰਦਰ ਨਾਲ ਹੀ ਆ।
ਤੁਸੀਂ ਏਦਾਂ ਕਰਿਓ, ਨਾਲੇ ਤੇ ਉਹਨੂੰ ਥੋੜੇ ਜਿਹੇ ਪੈਸੇ ਦੇ ਦਿਓ ਤੇ ਨਾਲੇ ਉਹਨੂੰ ਸਮਝਾ ਦਿਓ ਵੀ ਪੁੱਤ ਧਿਆਨ ਨਾਲ ਜਾਵੀਂ, ਇਹ ਨੀ ਵੀ ਕਾਹਲੀ ਕਰੀਦੀ ਹੁੰਦੀ ਆ, 10 ਮਿੰਟ ਬੰਦਾ ਲੇਟ ਹੋ ਜੇ ਤੇ ਆਰਾਮ ਨਾਲ ਜਾਂਦਾ ਵਾ।
ਉਹ ਚੱਲ ਉਹ ਕਿਹੜਾ ਹੁਣ ਨਿਆਣਾ ਵਾ, ਉਹ ਤਾਂ ਮੈਂ ਪੈਸੇ ਦੇ ਦਿੰਦਾ ਉਹਨੂੰ।
ਚੱਲ ਪੈਸੇ ਦੇ ਦੋ, ਨਿਆਣਾ ਨੀਗਾ, ਮੇਰੇ ਭਾ ਦਾ ਤਾਂ ਨਿਆਣਾ ਹੀ ਆ, ਤੁਸੀਂ ਕਹੀ ਜਾਂਦੇ ਨਿਆਣਾ ਨਹੀਂ ਆ।
ਉਹ ਚੱਲ ਯਾਰ ਇੰਨੀ ਹੀ ਗੱਲ ਕਹਿਣੀ ਆ ਵੀ ਤੇਜ਼ ਨਾ ਚਲਾਈ, ਉਹ ਮੈਂ ਕਹਿ ਦਿੰਦਾ ਵਾ।
ਚੱਲ ਕੋਈ ਗੱਲ ਨੀ, ਹਾਂ ਕਰੋ ਫਿਰ, ਲਾ ਲਓ ਇੱਟਾਂ ਤੇ ਮੈਂ ਵੀ ਰੋਟੀ ਬਣੀ ਆ, ਫੁਲਕੇ ਲਾਉਣ ਲੱਗੀ ਆ, ਆਜੋ ਖਾਓ ਤੁਸੀਂ।
ਆਹ ਚੱਲ ਕਰ ਲਾ, ਮੈਂ ਲਾ ਲਾਂ ਥੋੜੀਆਂ ਜਿਹੀਆਂ।
ਲੈ ਤੂੰ ਤਾਂ ਟਾਈਮ ਨਾਲ ਹੀ ਤਿਆਰ ਬਿਆਰ ਹੋਇਆ ਵਾ, ਵੀਰ ਤੇਰਾ ਇੱਟਾਂ ਲਾਉਣ ਡਿਆ ਵਾ ਤੇ ਕਰਨ ਆਪਣੀ ਚਾਚੀ ਨਾਲ ਚੱਲਿਆ ਵਾ, ਆਂਦੀ ਮੈਂ ਪੇਕੇ ਜਾਣਾ ਵਾ, ਤੇ ਤੂੰ ਤੇ ਡੰਗਰ ਵੱਛੇ ਨੂੰ ਪਾਣੀ ਧਾਣੀ ਡਾ ਦਿਆ ਕਰ।
ਉਹ ਮੈਂ ਤੇ ਭਾਬੀ ਚੱਲਿਆ, ਜੱਸ ਦਾ ਵਿਆਹ ਵਾ, ਉਹ ਜਿਹੜਾ ਮੁੰਡਾ ਆਉਂਦਾ ਹੁੰਦਾ ਇੱਥੇ, ਤੇ ਉਹ ਕਹਿਣ ਡਿਆ ਵਾ ਵੀ ਕੱਪੜੇ ਕੁੱਪੜੇ ਲੈਣ ਜਾਣਾ ਵਾ।
ਉਹਦਾ ਤੇ ਵਿਆਹ ਵਾ, ਇਹਨੇ ਦਿਹਾੜੀ ਏਦਾਂ ਹੀ ਨਾਲ ਭੰਨ ਆਉਣੀ ਆ, ਘਰ ਦਾ ਕੰਮ ਕੋਈ ਨਹੀਂ ਵੇਖਣਾ।
ਲੋਕਾਂ ਦੇ ਵਿਆਹ ਵੇਖੀ ਜਾਈਂ ਤੇ ਆਪਣਾ ਨਾ ਕਰਾਈਂ, ਚੰਗਾ?
ਮੇਰਾ ਤਾਂ ਇਰਾਦਾ ਇਹਦਾ ਕਰੀਏ ਵਿਆਹ, ਫਾਹੇ ਲੱਗਾ ਹੋਊਗਾ ਨਾ ਤੇ ਵੇਖੀਂ ਫੇਰ ਕਿੱਦਾਂ
ਮੈਂ ਵੀਰ ਜੀ ਆ ਜਾਣਾ ਵਾ, ਬਸ 2 ਘੰਟੇ ਲੱਗਣੇ ਸਾਰੇ ਉੱਥੇ।
2 ਘੰਟੇ ਤੈਨੂੰ।
ਇੱਟਾਂ ਲੱਥਣ ਵਾਲੀਆਂ ਵਾ, ਡੰਗਰਾਂ ਦਾ ਕੰਮ ਕਰਨ ਵਾਲਾ ਉਹ ਕੌਣ ਕਰੇ?
ਸਾਰਾ ਕਸੂਰ ਤੁਹਾਡਾ ਤੇ ਮੰਮੀ ਦਾ ਵਾ, ਜਿਹੜੇ ਇਹਨੂੰ ਕੁਝ ਕਹਿੰਦੇ ਹੀ ਨਹੀਂ ਜੇ। ਘਰ ਦੇ ਕੰਮ ਵੱਲ ਧਿਆਨ ਨਹੀਂਗਾ, ਅੱਜ ਫਲਾਣੇ ਮੁੰਡੇ ਦਾ ਵਿਆਹ ਵਾ, ਉਹਦੇ ਕੱਪੜੇ ਬਣਾਉਣ ਜਾਣਾ ਵਾ।
ਜਿੱਥੇ ਇੰਨੇ ਮਜ਼ਦੂਰ ਲਾਏ ਆ, ਇੱਕ ਹੋਰ ਲੈ ਆਉਣਾ ਸੀ, ਉਹਨੇ ਲਾਹ ਦੇਣੀਆਂ ਸੀ।
ਵੇਖਾਂ, ਪੈਸੇ ਜਿਹੜੇ ਰੁੱਖਾਂ ਨੂੰ ਲੱਗੇ ਹੋਏ ਆ, ਵੀ ਤੋੜ ਤੋੜ ਕੇ ਤੇ ਉਹਨਾਂ ਨੂੰ ਦੇਈ ਜਾਣੇ ਆ। ਉਹ ਜਿਹੜਾ ਕੰਮ ਕਰਦਾ ਉਹਨੂੰ ਪਤਾ ਵਾ ਵੀ ਪੈਸਾ ਕਿੱਦਾਂ ਬਣਦਾ ਵਾ।
ਉਹ ਜਦੋਂ ਵੀਰ ਜੀ ਉਹਨਾਂ ਨੇ ਠੇਕਾ ਕੀਤਾ ਤੇ ਆਪੇ ਲਾਉਂਦੇ ਆ, ਤੁਸੀਂ ਕਾਹਲੀ ਲਾਉਣ ਡੇ ਜੀ?
ਉਹ ਠੇਕਾ ਤਾਂ ਕੀਤਾ, ਪਰ ਹੁਣ ਇਹ ਆ ਵੀ ਚੱਲ ਵਿਹਲੀ ਹੋਊਗੀ, ਚਾਚਾ ਤੇਰਾ ਮੰਗਣ ਡਿਆ, ਉਹਨੂੰ ਦੇਣੀ।
ਨਾਲੇ ਮਿੱਟੀ ਦੇ ਨਾਲ ਟਰਾਲੀ ਖਰਾਬ ਹੋ ਜਾਣੀ ਆ, ਇਹਨੂੰ ਪਾਈਪ ਲਾ ਕੇ ਤੇ ਧੋ ਇੱਕ ਵਾਰਾਂ।
ਤੇ ਕਦੋਂ ਕੁ ਜੀ ਆਉਣਾ ਵਾ, ਕਿੰਨਾ ਟਾਈਮ?
ਆ ਜਾਣਾ ਮੈਂ 2 ਕੁ ਘੰਟਿਆਂ ਨੂੰ।
ਚੱਲ ਆਣ ਕੇ ਫਿਰ ਡੰਗਰਾਂ ਦਾ ਕੰਮ ਕਰਨਾ ਪੈਣਾ ਈ ਅੱਜ।
ਕੋਈ ਨਹੀਂ, ਮੈਂ ਕਰ ਦਿੰਦਾ।
ਚੰਗਾ, ਇਹਦੇ ਪੱਠੇ ਪਾਏ ਲੈ ਲਿਓ। ਤੁਸੀਂ ਤਾਂ ਉਹਨੂੰ ਕੁਝ ਕਹਿਣਾ ਹੀ ਨਹੀਂ ਹੁੰਦਾ, ਤੁਸੀਂ ਮਾੜਾ ਜਿਹਾ ਦਬਕਾ ਤੇ ਮਾਰਦੇ ਵੀ ਕੱਪੜੇ ਲਾਹ, ਘਰ ਦਾ ਕੰਮ ਕਰ, ਵਿਆਹ ਉਹਦਾ ਵਾ, ਕੱਪੜੇ ਉਹਨੇ ਲੈਣੇ ਤੇ ਤੈਨੂੰ ਕਾਹਦੀ ਫਸੀ ਪਈ ਨਾਲ ਜਾਣ ਦੀ?
ਚੱਲ ਜੇ ਉਹਨੇ ਹੁਣ ਕਹਿ ਤਾ ਵਾ ਤੇ ਹੁਣ ਜਾਣਾ ਤੇ ਪੈਣਾ ਹੀ ਉਹਨੂੰ ਨਾਲ।
ਕੀ ਜਾਣਾ ਪੈਣਾ? ਇੰਨਾ ਭੂਏ ਨਹੀਂ ਚੜਾਈਦਾ ਹੁੰਦਾ।
ਫੇਰ ਕਹੂ ਮੇਰੇ ਭਰਾ ਨੇ ਮੈਨੂੰ ਜਾਣ ਨਹੀਂ ਦਿੱਤਾ, ਕੱਪੜੇ ਬਣਾਉਣ ਜਾਣਾ ਸੀ ਮੁੰਡੇ ਦੇ।
ਆਹੋ, ਪੈਸੇ ਤੁਹਾਡੇ ਕੋਲ ਲੈ ਲੈਂਦਾ ਵਾ, ਕਦੀ ਕਿਤੇ ਚਲ ਗਿਆ ਤੇ ਕਦੀ ਕਿਤੇ ਚਲ ਗਿਆ, ਇਹਦਾ ਤੇ ਕੰਮ ਹੀ ਰੋਜ਼ ਦਾ ਇਹੋ ਵਾ।
ਚੱਲ ਅੱਜ ਤਾਂ 2 ਘੰਟਿਆਂ ਤੱਕ, ਜਾ ਆਪਣਾ ਕੰਮ ਕਰ ਜਾ ਕੇ।
ਮੈਂ ਤਾਂ ਕੰਮ ਕਰ ਹੀ ਲੈਣਾ ਵਾ, ਤੁਸੀਂ ਲੱਗੇ ਰਹੋ ਇੱਥੇ ਟਰਾਲੀ ਦੇ ਵਿੱਚ, ਚੰਗਾ? ਤੁਸੀਂ ਨਾ ਕਿਹੋ ਉਹਨੂੰ ਕੁਝ।
ਕਰਨ, ਹੋ ਗਿਆ ਤਿਆਰ?
ਹਾਂਜੀ ਹਾਂਜੀ ਪਾਪਾ। ਉਹ ਚਾਚੀ ਜੀ ਕਹਿਣ ਡੇ ਸੀ ਵੀ ਚੱਲ ਮੇਰੇ ਨਾਲ ਚੱਲ ਮੇਰੇ ਪੇਕੇ।
ਅੱਛਾ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਵੀ ਘਰ ਵਿਹਲਾ ਹੀ ਆਂ, ਨਾਲੇ ਮੈਨੂੰ ਅੱਜ ਛੁੱਟੀ ਸੀ। ਤੇ ਕੱਲ ਦੀ ਮੈਂ ਕਿਹਾ ਵੀ ਜੇ ਤੁਸੀਂ ਰਹਿਣਾ ਹੋਊਗਾ ਤੇ ਕੱਲ ਦੀ ਮੈਂ ਸਕੂਲੋਂ ਪੈਸੇ ਲੈ ਲੂੰਗਾ।
ਅੱਛਾ ਅੱਛਾ।
ਪਰ ਮੇਰਾ ਉੱਥੇ ਜੀ ਨਹੀਂ ਲੱਗਣਾ, ਮੈਂ ਆ ਜਾਣਾ ਵਾ।
ਤੇ ਦਵਾਂ ਕੋਈ ਪੈਸਾ ਧੇਲਾ?
ਆਹੋ ਦੇ ਦਿਓ ਪਾਪਾ, ਮੇਰੇ ਕੋਲ ਕੱਖ ਵੀ ਹੈ ਨਹੀਂ ਆ।
ਤੇ ਚਾਚੀ ਤੇਰੀ ਨਾਲ ਹੀ ਆ, ਤੂੰ ਕਿਹੜੇ ਉੱਥੇ ਖਰਚਣੇ ਆ?
ਖਰਚਣੇ ਤੇ ਨਹੀਂ ਆ, ਪਰ ਕੋਲ ਚੰਗੇ ਹੁੰਦੇ ਆ, ਕਈ ਵਾਰ ਲੋੜ ਹੀ ਪੈ ਜਾਂਦੀ ਆ।
ਚੱਲ ਆ ਲੈ, ਆ ਲੈ 1000 ਰੁਪਈਆ ਈ ਓ।
ਚਲੋ ਠੀਕ ਜੀ।
ਠੀਕ ਆ ਨਾ?
ਆਹੋ, ਕੋਈ ਗੱਲ ਨਹੀਂ।
ਤੇ ਮੇਰਾ ਪੁੱਤ ਨਾ ਮੋਟਰਸਾਈਕਲ ਧਿਆਨ ਨਾਲ ਚਲਾਈ, ਟ੍ਰੈਫਿਕ ਬੜੀ ਓ।
ਠੀਕ ਜੀ। ਤੇ ਚਾਚੂ ਕਿੱਥੇ ਗਏ ਆ? ਉਹਨਾਂ ਦਾ ਮੋਟਰਸਾਈਕਲ ਹੈ ਨਾ?
ਨਹੀਂ, ਚਾਚੂ ਤੇਰਾ ਤੇ ਚੱਲ ਗਿਆ, ਉਹਦੇ ਨਾਲ ਹੈ ਸੀ ਕਿਤੇ ਮੁੰਡੇ ਦਾ ਕਿਸੇ ਦਾ।
ਮੋਟਰਸਾਈਕਲ ਤਾਂ ਉਹਨਾਂ ਦਾ ਘਰੇ ਹੀ ਹੋਣਾ ਵਾ।
ਪਤਾ ਨਹੀਂ, ਵੇਖ ਲੈ ਜੇ ਹੈਗਾ ਤੇ ਲੈ ਜਾ।
ਉਹ ਲੈ ਜਾ ਫਿਰ।
ਉਹ ਚਾਚੂ ਵਾਲਾ ਲੈ ਜੀ।
ਚਲੋ ਠੀਕ ਜੀ।
ਹਾਂ, ਚੰਗਾ ਫਿਰ ਪੁੱਤ, ਹੈਂ, ਧਿਆਨ ਨਾਲ ਜਾਈ।
ਚਲੋ ਠੀਕ।
ਹਾਂ।
ਚਾਚੀ ਜੀ, ਆ ਜਾਓ ਫਿਰ ਚੱਲੀਏ। ਚੰਗਾ ਦਾਦੀ ਜੀ, ਫਿਰ ਆਪਾਂ ਚੱਲੇ ਜੀ।
ਹਾਂ, ਚੰਗਾ ਪੁੱਤ, ਧਿਆਨ ਨਾਲ ਜਾਇਓ।
ਹਾਂਜੀ ਹਾਂਜੀ।
ਆਹੋ।
ਚੰਗਾ ਮੰਮੀ।
ਹਾਂ, ਚੰਗਾ ਫਿਰ, ਧਿਆਨ ਨਾਲ ਜਾਇਓ ਤੇ ਟਾਈਮ ਨਾਲ ਆ ਜਿਓ।
ਨਹੀਂ, ਟਾਈਮ ਨਾਲ ਹੀ ਆ ਜਾਣਾ ਵਾ।
ਹਾਂ, ਹਨੇਰਾ ਨਾ ਕਰਿਓ।
ਨਹੀਂ ਕਰਦੇ।
ਆਹੋ।
ਚਲੋ ਠੀਕ ਆ ਫਿਰ।
ਚਲੋ ਹੋ ਆਓ।
ਬਹਿ ਜਾ ਜੀ।
ਮਿਰਚਾਂ ਤਾਂ ਪੱਕ ਪੱਕ ਕੇ ਥੱਲੇ ਡਿੱਗਣ ਡਈਆਂ ਵਾ ਤੇ ਥੱਲੇ ਕਿੰਨੀਆਂ ਉੱਗੀਆਂ ਵਾ, ਇਹੋ ਹੀ ਲਾਉਂਦੇ ਆ, ਹੋ ਜਾਣਗੀਆਂ ਗਾੜੀ ਫੇਰ।
ਕੀ ਡਈ ਆ ਵੇਖਣ?
ਵੇਖਣਾ ਮੰਮੀ ਕੀ ਆ, ਮੈਂ ਵੇਖਣ ਡਈ ਆ ਵੀ ਕਿੰਨੀ ਆ ਪਨੀਰੀ ਜੀ ਥੱਲੇ ਹੋ ਗਈ ਆ ਮਿਰਚਾਂ ਦੀ।
ਆਹੋ, ਤੇ ਮੈਂ ਤੇ ਆਂਦੀ ਹਾਂ ਵੀ ਆਪਾਂ ਲਾਲ ਜਿਹੜੀਆਂ ਤੋੜ ਹੀ ਲੈਂਦੇ।
ਤੋੜ ਲੈਨੇ ਆ, ਪੀਹ ਕੇ ਰੱਖ ਲਾਂਗੇ, ਸਾਗ ਸੂਗ ਚ ਪੈ ਜਾਂਦੀਆਂ ਵਾ।
ਸਾਗ ਚ ਪੈ ਜਾਂਦੀਆਂ ਹੁੰਦੀਆਂ। ਤੇ ਗੱਲ ਸੁਣ ਮੇਰੀ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਮੈਂ ਕਿਹਾ ਉਹਨੂੰ ਜਦੋਂ ਕਹਿੰਦੀ ਹੁੰਦੀ ਆ ਨਾ ਕਰਨ ਨੂੰ ਵੀ ਮੇਰੇ ਨਾਲ ਚੱਲ ਵਾਂਢੇ ਜਾਂ ਸ਼ਹਿਰ ਕਿਤੇ ਲੋੜ ਪਏ ਤੇ।
ਹਾਂਜੀ।
ਤੇ ਤੂੰ ਨਾ ਉਹਨੂੰ ਡੱਕਿਆ ਕਰ।
ਨਹੀਂ ਨਹੀਂ, ਕੱਲ ਹੀ ਕਹਿਣ ਡਈ ਸੀਗੀ ਵੀ ਮੈਂ ਜਾਣਾ ਵਾ ਜਦੋਂ ਤੁਸੀਂ ਭੋਗ ਤੇ ਗਏ ਜੇ।
ਆਹੋ।
ਤੇ ਮੈਂ ਕਿਹਾ ਕੋਈ ਨੀ ਚੱਲ ਜੀ। ਤੇ ਮੈਂ ਕਿਹਾ ਹੁਣ ਬੱਸੇ ਜਾਵੇਂਗੀ, ਸਾਰਾ ਦਿਨ ਤੇਰਾ ਬੱਸਾਂ 'ਚ ਲੰਘ ਜਾਣਾ ਵਾ। ਨਾਲੇ ਮੈਂ ਕਿਹਾ ਮੰਮੀ ਹੁਣੀ ਵੀ ਘਰ ਹੈ ਨੀ ਗੇ। ਤੇ ਮੰਮੀ ਹੁਣਾਂ ਨੂੰ ਅੱਜ ਆ ਲੈਣ ਦੇ, ਤੇ ਕੋਈ ਨੀ ਕੱਲ ਨੂੰ ਚੱਲ ਜੀ।
ਆਹੋ, ਮੈਂ ਤੇ ਇਹੋ ਗੱਲ ਆਨੀ ਆ ਨਾ ਵੀ ਜਿੰਨਾ ਉਹਦੇ ਨਾਲ ਜਾਊਗਾ, ਓਨਾ ਉਹਦਾ ਮੋਹ ਪਿਆਰ ਵਧੇਗਾ।
ਇਹ ਤਾਂ ਗੱਲ ਹੈ ਵਾ।
ਦੂਜੇ ਪਾਸਿਓਂ ਧਿਆਨ ਹਟਾਏਗੀ, ਕਿਸੇ ਦਾ ਬੱਚਾ ਲੈਣ ਦਾ ਧਿਆਨ ਨਾ ਹੋਊਗਾ ਉਹਨੂੰ।
ਚਲੋ ਕੋਈ ਗੱਲ ਨੀ, ਆਪੇ ਕਰਨ ਚੱਲ ਜਿਆ ਕਰੂਗਾ।
ਕਿ ਨਹੀਂ? ਆਹੋ।
ਫਿਰ ਕੀ ਆ, ਓਦਾਂ ਵੀ ਤੇ ਜਾਂਦਾ ਆਉਂਦਾ ਹੀ ਆ ਮੁੰਡਿਆਂ ਦੇ ਨਾਲ।
ਆਹੋ।
ਤੇ ਤਾਂ ਹੀ।
ਚਾਚੀ ਨਾਲ ਵੀ ਚੱਲ ਜੂਗਾ ਤੇ ਤਾਂ ਕੀ ਆ।
ਆਹ ਨਹੀਂ ਨਹੀਂ, ਮੈਂ ਕੀ ਕਹਿਣਾ ਵਾ, ਕੋਈ ਗੱਲ ਨੀ।
ਚਾਚੀ ਦਾ ਤੇ ਮਾਂ ਦਾ ਕੀ ਧੀਏ ਫਰਕ ਹੁੰਦਾ ਵਾ, ਚਲੋ ਉਹਦਾ ਧਿਆਨ ਹਟ ਜੂ ਉਸ ਪਾਸੇ ਵੱਲੋਂ।
ਨਹੀਂ ਨਹੀਂ, ਉਹਨੇ ਕਿਹਾ ਸੀ ਤੇ ਮੈਂ ਉਸੇ ਵੇਲੇ ਕਿਹਾ, ਮੈਂ ਕਿਹਾ ਕੋਈ ਗੱਲ ਨੀ, ਨਾਲ ਚੱਲ ਜੂਗਾ, ਦੋਵੇਂ ਜਾਣੇ ਚੱਲ ਜਾਓ ਤੁਸੀਂ।
ਆਹੋ, ਨਹੀਂ ਨਹੀਂ, ਚੰਗਾ ਕੀਤਾ।
ਆਹੋ।
ਚੰਗਾ ਕਰ।
ਤੇ ਤੁਸੀਂ ਉਹਦਾ ਦਿਲਬਾਗ ਨੂੰ ਵੀ ਕਰਨਾ ਸੀ ਫੋਨ, ਵੀ ਆਉਣਾ ਨੀ ਉਹਨੇ, ਛੁੱਟੀ ਕਦੋਂ ਦਾ ਗਿਆ ਵਾ।
ਪੁੱਛਣੀ ਆ ਫੋਨ ਕਰਕੇ ਭਲਾ।
ਆਹੋ, ਉਹਨੂੰ ਕਹੋ ਵੀ ਆਣ ਕੇ ਇੱਕ ਫੇਰਾ ਮਾਰ ਜਾ ਤੂੰ ਹੁਣ, ਕਿੰਨਾ ਚਿਰ ਹੋ ਗਿਆ ਤੈਨੂੰ ਗਏ ਨੂੰ।
ਆਹੋ, ਕਹਿਨੀ ਆ ਵੀ ਇੱਕ ਅੱਧਾ ਫੇਰਾ ਤੇ ਮਾਰ ਜਾ ਤੂੰ, ਤੇ ਜਿਉਂ ਗਿਆ ਵਾ ਤੂੰ ਧਿਆਨ ਹੀ ਨੀ ਕੀਤਾ ਪਿੱਛੇ ਦਾ।
ਆਹੋ, ਮਗਰ ਵੀ ਟੱਬਰ ਵਾ, ਧਿਆਨ ਹੁੰਦਾ ਵਾ, ਜਿੱਦਾਂ ਮਰਜ਼ੀ ਆ।
ਬੜਾ ਫਰਕ ਹੁੰਦਾ ਵਾ ਕਿ ਫੇਰ ਵੀ।
ਆਹੋ, ਕੋਈ ਨੀ, ਹੁਣ ਆਉਂਦਾ ਨਾ ਫੋਨ ਤੇ ਇਹਨਾਂ ਨੂੰ ਕਿਹੋ ਵੀ ਮੇਰੀ ਵੀ ਗੱਲ ਕਰਵਾ।
ਆਹੋ, ਨਹੀਂ ਕਰਦੇ ਹੋਣਗੇ ਨਾ ਜਦੋਂ ਗੱਲ ਦਿਲਬਾਗ ਨਾਲ, ਉਦੋਂ ਫਿਰ ਮੈਂ ਇਹਨਾਂ ਕੋਲ ਫੋਨ ਫੜ ਕੇ ਤੇ ਕਰ ਲਾਂਗੀ।
ਆਹੋ, ਤੇ ਉਹਨੂੰ ਕਿਹੋ ਵੀ ਆ ਘਰ ਨੂੰ, ਹੋ ਜਾ ਤੂੰ ਵੀ ਮਾਰ ਜਾ ਫੇਰਾ।
ਆਹੋ, ਕਵਾਂਗੀ।
ਤੇਰੇ ਨਾਲ ਤੇ ਮੁੰਡੇ ਦੋ ਦੋ ਵਾਰਾਂ ਹੋ ਗਏ ਆ ਤੇ ਤੂੰ ਆਉਣ ਦਾ ਨਾਂ ਹੀ ਨੀ ਲੈਣ ਡਿਆ।
ਆਹੋ, ਨਹੀਂ ਕਵਾਂਗੀ, ਉਹ ਵੀ ਧਿਆਨ ਫਿਰ ਤੈਨੂੰ ਪਤਾ ਹੀ ਆ ਨਾ।
ਹੈ ਤੇ ਠੀਕ ਆ ਮੰਮੀ, ਪਰ ਹੁਣ ਘਰ ਤੇ ਆਉਣਾ ਹੀ ਆ ਨਾ।
ਆਹੋ, ਘਰ ਪਿੱਛੇ ਬੱਚਾ ਬੱਚਾ ਆਪਣਾ ਹੋਏ ਤੇ ਬਹੁਤਾ ਮੋਹ ਹੁੰਦਾ ਵਾ।
ਆਹੋ, ਇਹ ਤੇ ਗੱਲ ਹੈ ਵਾ।
ਉਹ ਵੀ
ਚਲੋ ਕੋਈ ਨੀ, ਮਹਾਰਾਜ ਆਪੇ ਦਊਗਾ।
ਦਊਗਾ ਆਪੇ, ਕੋਈ ਗੱਲ ਨੀ।
ਕੀ ਪਤਾ
ਇਹ ਵੀ ਪੁੱਤ ਹੀ ਆ, ਚਲੋ ਫੇਰ ਕੀ ਹੋਇਆ।
ਹਾਂ।
ਪਰ ਤੈਨੂੰ ਸਿਆਣੀ ਆ ਤੂੰ, ਮੈਂ ਕੀ ਤੈਨੂੰ ਦੱਸਣਾ, ਚਲੋ।
ਚਲੋ ਖਾ ਲਓ ਰੋਟੀ ਤੁਸੀਂ।
ਹਾਂ, ਕੋਈ ਗੱਲ ਨੀ। ਬਣ ਗਈ ਰੋਟੀ ਰਾਟੀ?
ਹਾਂ, ਰੋਟੀ ਬਣੀ ਮੰਮੀ।
ਚੱਲ ਕੋਈ ਖਾ ਲੈਨੇ।
ਚਲੋ ਮੈਂ ਆ ਗਈ, ਮੈਂ ਦਿੰਨੀ ਰੋਟੀ ਤੁਹਾਨੂੰ।
ਅੱਛਾ।
ਗੱਲ ਤੇ ਮੰਮੀ ਦੀ ਵੀ ਠੀਕ ਵਾ।
ਵੀ ਕਰਨ ਨਾਲ ਚਲ ਜਿਆ ਕਰੂਗਾ। ਬਾਹਰੋਂ ਕੋਈ ਆਇਆ ਨਾ ਤੇ ਸ਼ਰੀਕਾ ਜਿਹਾ ਬਣਨਾ ਵਾ। ਇਸ ਗੱਲ ਦਾ ਤਾਂ ਮੈਨੂੰ ਵੀ ਚੰਗੀ ਤਰ੍ਹਾਂ ਪਤਾ ਵਾ। ਕਰਨ ਦੇ ਨਾਲ ਵੀ ਕੱਲ ਨੂੰ 100 ਗੱਲਾਂ ਬਾਤਾਂ ਹੋਇਆ ਕਰਨੀਆਂ, ਨਿਆਣੇ ਤੇ ਇੱਕ ਦੂਜੇ ਦੀ ਗੱਲ ਜਰਦੇ ਨੀ ਗੇ। ਚਲ ਕੋਈ ਨੀ, ਆਪੇ ਚੱਲ ਜੂਗਾ ਨਾਲ ਫੇਰ ਕਿਤੇ ਜਾਣਾ ਹੋਊ ਤੇ।
ਮੇਰਾ ਵਾ, ਮੈਂ ਨਾ ਦਿਲਬਾਗ ਨਾਲ ਗੱਲ ਕਰਕੇ ਵੇਖਨੀ ਆਂ। ਜੇ ਤੇ ਉਹ ਮੰਨ ਜਾਣਗੇ ਨਾ ਤੇ ਫਿਰ ਵੀਰ ਦੀ ਕੁੜੀ ਤੇ ਅਜੇ ਨਿੱਕੀ ਜਿਹੀ ਆ, ਮੈਂ ਨਾ ਉਹਨੂੰ ਹੀ ਲੈ ਜਾਂਦੀ ਆ ਤੇ ਵੀਰ ਹੁਣਾਂ ਨੂੰ ਤੇ ਮੈਂ ਮਨਾ ਹੀ ਲੈਣਾ ਵਾ। ਪਰ ਇਹ ਆ ਵੀ ਪਹਿਲਾਂ ਮੈਂ ਦਿਲਬਾਗ ਨਾਲ ਗੱਲ ਕਰਕੇ ਵੇਖਨੀ ਆਂ। ਹੁਣ ਮੈਂ ਘਰਦਿਆਂ ਨੂੰ ਨਹੀਂ ਪੁੱਛਣਾ, ਜੇ ਮੈਂ ਘਰਦਿਆਂ ਨੂੰ ਪੁੱਛਿਆ ਨਾ ਉਹਨਾਂ ਨੇ ਤੇ ਫੇਰ ਅੱਗੇ ਵਾਂਗੂ ਮਨਾ ਕਰ ਦੇਣਾ ਵਾ। ਮੈਂ ਇਹਨਾਂ ਨੂੰ ਹੀ ਪੁੱਛਦੀ ਆਂ। ਹੈਲੋ, ਹਾਂਜੀ, ਹੋਰ ਠੀਕ ਠਾਕ? ਹਾਂਜੀ, ਅਸੀਂ ਵੀ ਆਏ ਸੀ ਇੱਥੇ ਪਿੰਡ ਆਏ ਸੀਗੇ। ਹਾਂਜੀ, ਠੀਕ ਠਾਕ ਆ ਸਾਰੇ ਇਹ ਵੀ। ਤੁਸੀਂ ਠੀਕ ਜੇ? ਤੇ ਮੇਰੀ ਗੱਲ ਸੁਣੋ, ਤੁਸੀਂ ਥੋੜਾ ਕੁ ਟਾਈਮ ਫ੍ਰੀ ਹੋ? ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਦਿਲਬਾਗ, ਗੱਲ ਇਹ ਆ ਕਿ ਮੈਂ ਨਾ ਇੱਥੇ ਪਿੰਡ ਆਈ ਆ ਤੇ ਤੁਹਾਨੂੰ ਤੇ ਪਤਾ ਹੀ ਆ ਵੀ ਵੀਰ ਦੀ ਕੁੜੀ ਨਾ ਨਿੱਕੀ ਜਿਹੀ ਆ ਤੇ ਉਹ ਮੈਨੂੰ ਖੇਡਦੀ ਏਡੀ ਸੋਹਣੀ ਲੱਗਣ ਡਈ ਆ ਨਾ, ਤੇ ਮੇਰਾ ਦਿਲ ਕਰਨ ਡਿਆ ਵਾ ਕਿ ਮੈਂ ਲੈ ਨਾ ਜਾਵਾਂ ਉਹਨੂੰ। ਆਹੋ, ਮੈਨੂੰ ਪਤਾ ਵਾ ਅੱਗੇ ਹੀ ਉਹਨਾਂ ਨੇ ਕੀ ਕੁਛ ਕੀਤਾ ਸੀ, ਰੌਲੀ ਤੇ ਉਹਨਾਂ ਨੇ ਪਾਉਣੀ ਆ। ਚੱਲ ਅੜਿਆ, ਮੈਂ ਵੀ ਆਰੇ ਲੱਗੀ ਰਹੂੰਗੀ ਤੇ ਕੋਈ ਗੱਲ ਨਹੀਂ, ਕੀ ਪਤਾ ਇਹਦੇ ਪੈਰਾਂ ਪਿੱਛੇ ਹੀ ਰੱਬ ਸਾਡੀ ਸੁਣ ਲੇ ਮੁੜ ਕੇ। ਬਸ ਮੈਂ ਤੁਹਾਡੀ ਸਲਾਹ ਲੈਣੀ ਸੀ, ਜੇ ਤੁਸੀਂ ਮੇਰੇ ਨਾਲ ਸਹਿਮਤ ਹੀ ਹੋ ਨਾ ਤੇ ਫੇਰ ਕੋਈ ਗੱਲ ਨਹੀਂ, ਉਹਨਾਂ ਦੀ ਰੌਲੀ ਦੀ ਕੋਈ ਨਹੀਂ, ਉਹਨਾਂ ਦੀਆਂ ਮੈਂ ਜਰ ਲੂੰਗੀ। ਉਹ ਮੈਨੂੰ ਪਤਾ ਵਾ ਉਹਨਾਂ ਨੇ ਮੈਨੂੰ ਟਿਕਣ ਨਹੀਂ ਆ ਦੇਣਾ, ਪਰ ਤੁਸੀਂ ਮੇਰੀ ਫਿਕਰ ਨਾ ਕਰੋ, ਮੈਂ ਸਭ ਕੁਛ ਜਰ ਲੈਣਾ ਵਾ, ਜੋ ਮਰਜ਼ੀ ਕਹਿੰਦੇ ਰਹਿਣ ਉਹ। ਫੋਨ ਤੇ ਉਹਨਾਂ ਨੇ ਤੁਹਾਨੂੰ ਵੀ ਕਰਨਾ ਹੀ ਆ, ਤੁਹਾਨੂੰ ਵੀ ਵੱਧ ਘੱਟ ਬੋਲਣਾ ਹੀ ਆ, ਤੇ ਕੋਈ ਗੱਲ ਨਹੀਂ, ਕਹਿ ਦਿਓ ਤੁਸੀਂ ਵੀ ਵੀ ਕੁੜੀ ਲੈਣ ਦੀ ਆ, ਤੁਸੀਂ ਮੁੰਡੇ ਤੋਂ ਤੜਫਦੇ ਸੀ, ਉਹਨੇ ਕਿਹੜਾ ਮੁੰਡਾ ਲੈਣ ਦਾ ਵਾ। ਉਹ ਨਹੀਂ ਨਹੀਂ, ਵੀਰ ਜੀ ਹੁਣਾਂ ਨੂੰ ਮੈਂ ਮਨਾ ਲੂੰਗੀ, ਉਹਨਾਂ ਕੋਲ ਵੀ ਦੋ ਵਾ, ਚੱਲ ਕੋਈ ਗੱਲ ਨਹੀਂ, ਉਹ ਕਿਹੜੀ ਓਪਰੇ ਥਾਂ ਜਾਣੀ ਆ। ਉਹ ਵੀ ਮੇਰਾ ਦਰਦ ਸਮਝਦੇ ਆ, ਉਹਨਾਂ ਨੇ ਮੰਨ ਜਾਣਾ ਵਾ, ਮੈਂ ਮਨਾ ਲੈਂਦੀ ਆ। ਨਹੀਂ, ਅਜੇ ਨਹੀਂ ਆ ਮੈਂ ਵੀਰ ਜੀ ਹੁਣਾਂ ਨਾਲ ਗੱਲ ਕੀਤੀ, ਮੈਂ ਤਾਂ ਕਰਕੇ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਲਾਂ, ਜੇ ਤੁਸੀਂ ਮੰਨੋਗੇ ਤੇ ਫੇਰ ਹੀ ਮੈਂ ਵੀਰ ਜੀ ਹੁਣਾਂ ਨਾਲ ਗੱਲ ਕਰੂੰਗੀ। ਮੈਂ ਤਾਂ ਉਹਨਾਂ ਤੋਂ ਚੋਰੀ ਫੋਨ ਕਰਨ ਡਈ ਕੋਠੇ ਤੇ ਆ ਕੇ, ਮੈਂ ਚੱਲ ਪੁੱਛ ਕੇ ਵੇਖਨੀ ਤੁਹਾਨੂੰ ਭਲਾ ਤੁਸੀਂ ਕੀ ਕਹਿੰਦੇ ਹੋ।
ਉਹ ਚੱਲ ਕੋਈ ਨਹੀਂ, ਜੇ ਤੁਸੀਂ ਸਹਿਮਤ ਹੀ ਹੋ ਨਾ ਤੇ ਹੁਣ ਨਹੀਂ ਮੈਨੂੰ ਕਿਸੇ ਦਾ ਵੀ ਡਰ ਹੈਗਾ। ਮੈਂ ਹੁਣ ਸਾਰਿਆਂ ਦੀਆਂ ਜਰ ਲੂੰਗੀ, ਕੋਈ ਚੱਕਰ ਨਹੀਂ ਹੈ। ਕੋਈ ਗੱਲ ਨਹੀਂ, ਮੈਂ ਪੁੱਛ ਕੇ ਵੇਖ ਲੈਂਦੀ ਵੀਰ ਜੀ ਹੁਣਾਂ ਨੂੰ ਕੀ ਕਹਿੰਦੇ ਆ ਤੇ ਫਿਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਨਹੀਂ, ਉਹਨਾਂ ਨੂੰ ਨਹੀਂ ਆ ਮੈਂ ਦੱਸ ਕੇ ਜਾਣਾ ਹੈਗਾ। ਜੇ ਮੈਂ ਉਹਨਾਂ ਨੂੰ ਦੱਸ ਦਿੱਤਾ ਨਾ ਵੀ ਮੈਂ ਲਿਆਉਣੀ ਆ, ਉਹਨਾਂ ਨੇ ਤੇ ਮੈਨੂੰ ਨੀ ਗਾ ਲਿਆਉਣ ਦੇਣੀ। ਮੈਂ ਏਦਾਂ ਹੀ ਕਰਨੀ ਆ, ਮੈਂ ਬਸ ਲੈ ਜਾਣਾ ਵਾ ਨਾਲ, ਉਹਨਾਂ ਨੂੰ ਪਤਾ ਹੀ ਉਦੋਂ ਲੱਗੇ ਜਦੋਂ ਮੈਂ ਘਰ ਚੱਲ ਜਾਂ। ਠੀਕ ਹੈ ਠੀਕ ਹੈ, ਚਲੋ ਕੋਈ ਗੱਲ ਨਹੀਂ। ਚਲੋ ਕੋਈ ਨਹੀਂ, ਜਾਓ ਫਿਰ ਤੁਸੀਂ ਜਾਣਾ ਡਿਊਟੀ ਤੇ ਮੈਂ ਵੇਖਨੀ ਆ ਵੀਰ ਜੀ ਹੁਣਾਂ ਨਾਲ ਗੱਲ ਕਰਕੇ ਤੇ ਕੋਈ ਨਹੀਂ, ਤੁਸੀਂ ਮੇਰੀ ਟੈਨਸ਼ਨ ਨਾ ਲਿਓ, ਕਹਿਣਗੇ ਤੇ ਕੋਈ ਗੱਲ ਨਹੀਂ, ਕਹਿੰਦੇ ਰਹਿਣ। ਚਲੋ ਠੀਕ ਆ। ਚੱਲ ਆ ਵੀ ਚੰਗਾ ਹੋ ਗਿਆ ਜਿਹੜੇ ਇਹ ਮੰਨ ਗਏ ਆ। ਇਹਨਾਂ ਨੂੰ ਤੇ ਪਤਾ ਹੀ ਹੈ ਵੀ ਮੈਂ ਕਿੱਦਾਂ ਰਹਿਣ ਡਈ ਆਂ। ਚੱਲ ਕੋਈ ਨਹੀਂ, ਇਹ ਤੇ ਕਹਿੰਦੇ ਆ ਵੀ ਤੂੰ ਲੈ ਜਾ, ਕੋਈ ਗੱਲ ਨਹੀਂ, ਆਪੇ ਜੋ ਹੋਊਗਾ ਨਾ ਵੇਖੀ ਜਾਊਗੀ। ਤੇ ਹੁਣ ਮੈਂ ਵੀਰ ਜੀ ਹੁਣਾਂ ਨਾਲ ਗੱਲ ਕਰਕੇ ਨਾ, ਜੇ ਉਹ ਮੰਨ ਗਏ ਤੇ ਫਿਰ ਮੈਂ ਲੈ ਹੀ ਜਾਣੀ ਹੈ। ਜੋ ਇਹਨਾਂ ਨੇ ਕਰਨਾ ਉਹ ਕਰਨਾ ਤੇ ਹੈਗਾ ਹੀ ਹੈ। ਇਹਨਾਂ ਨੂੰ ਮੈਂ ਦੱਸਣਾ ਹੀ ਨੀਗਾ ਹੁਣ, ਉਦੋਂ ਪਤਾ ਲੱਗੇ ਜਦੋਂ ਮੈਂ ਲੈ ਹੀ ਜਾਵਾਂ ਘਰ। ਇਹ ਆ ਵੀ ਚੱਲ ਮੈਂ ਵੀ ਆਰੇ ਲੱਗੀ ਰਿਹਾ ਕਰੂੰਗੀ, ਐਵੇਂ ਸਾਰਾ ਦਿਨ ਇਦਾਂ ਹੀ ਬਸ ਲੰਘ ਜਾਂਦਾ ਵਾ ਸੋਚਾਂ ਦੇ ਵਿੱਚ ਹੀ, ਇੰਨੇ ਨਾਲ ਹੀ ਮੇਰੀ ਵੀ ਕਿੰਨੀ ਟੈਨਸ਼ਨ ਘੱਟ ਜਾਂਦੀ ਹੈ। ਚੱਲ ਮੈਂ ਵੀਰ ਜੀ ਨਾਲ ਗੱਲ ਕਰਕੇ ਵੇਖਦੀ ਭਲਾ ਕੀ ਕਹਿੰਦੇ ਆ।
ਆ ਜਾ ਰਾਜਾ। ਹੋਰ ਤਾਂ ਨਹੀਂ ਕੋਈ ਸਮਾਨ ਲਿਆਉਣਾ ਹੁਣ?
ਉਹ ਨਹੀਂ ਨਹੀਂ, ਹੋਊਗਾ ਤੇ ਲੈ ਆਵਾਂਗੇ ਫੇਰ ਸ਼ਹਿਰੋਂ ਜਾ ਕੇ।
ਹਾਂ, ਓਏ ਆਹੋ, ਤੇ ਮੈਨੂੰ ਫੋਨ ਕਰਕੇ ਦੱਸ ਦੀ ਤੇ ਫਿਰ ਚੱਲ ਜਾਂਗੇ।
ਆਹੋ, ਤੇ ਮੇਰੀ ਗੱਲ ਸੁਣ, ਲੋਕਾਂ ਦੇ ਵਿਆਹ ਵੇਖੀ ਜਾਂਦਾ ਵਾ, ਤੂੰ ਆਪਣੇ ਬਾਰੇ ਵੇਖ ਲੈ ਕੁਛ।
ਆਹੋ। ਹੂੰ। ਓਏ ਯਾਰ ਆਪਣਾ ਕੀ ਕਰਾਉਣਾ ਵਾ, ਘਰ 'ਚ ਤੈਨੂੰ ਪਤਾ ਖਲਾਰਾ ਪਿਆ ਰਹਿੰਦਾ ਨਿੱਕੀ ਨਿੱਕੀ ਗੱਲ ਤੋਂ।
ਤੇਰੇ ਨਾਲ ਦਿਆਂ ਦੇ ਨਾ ਤੇ ਨਿਆਣੇ ਸਕੂਲੇ ਪੜ੍ਹਨ ਡਈ ਹੁਣ, ਤੇ ਤੂੰ ਏਦਾਂ ਤੁਰਿਆ ਫਿਰਨ ਡਿਆ ਵਾ।
ਤੇ ਕੀ ਕਰੀਏ, ਇਹ ਤੇ ਇੱਕੋ ਕੋਠੀ ਆ, ਤੇ ਜੇ ਮੈਂ ਕਰਾ ਲਿਆ ਤੇ ਮੁੜ ਕੇ ਕਿੱਥੇ ਰਹਿਣਾ ਈ ਓ।
ਉਹ ਰਹੀ ਜਾਣਾ ਵਾ, ਰਹਿਣ ਨੂੰ ਕੀ ਹੋਣ ਡਿਆ ਉੱਥੇ ਦੱਸ।
ਉਹ ਨਹੀਂ ਯਾਰ, ਇੱਕ ਅੱਧੀ ਕੋਠੀ ਹੋਰ ਪਊਗੀ ਨਾ ਨਾਲ ਤੇ ਫੇਰ ਕਰਾਵਾਂਗੇ।
ਕੋਠੀ ਬਣਾਉਂਦਾ ਰਹਿ ਤੇ ਵਿਆਹ ਰਹਿਣ ਦੇ ਏਦਾਂ ਹੀ।
ਉਹ ਕੋਈ ਗੱਲ ਨਹੀਂ, ਵਿਆਹ ਵੀ ਹੋ ਜਾਊਗਾ ਯਾਰ।
ਉਹ ਤੂੰ ਇਦਾਂ ਕਹਿਣਾ ਰਹਿਣਾ ਵਾ। ਤੇ ਨਾਲੇ ਮੇਰੀ ਗੱਲ ਸੁਣ, ਘਰ ਰੋਲੀ ਬੜੀ ਪੈਣੀ, ਕੀ ਗੱਲ ਹੋ ਗਈ ਆ?
ਉਹ ਰੌਲੀ ਕਾਹਦੀ ਪੈਣੀ ਆ, ਉਹ ਭਰਜਾਈ ਨਹੀਂ ਆ ਜਿਹੜੀ, ਉਹ ਕਹਿਣ ਡਈ ਆ ਵੀ ਨਿਆਣਾ ਲਿਆਉਣਾ ਭਰਾ ਆਪਣੇ ਦਾ।
ਹਾਂ। ਆਹੋ। ਹੈਂ?
ਆਹੋ।
ਮੇਰੀ ਸੁਣ ਲੈ ਗੱਲ, ਇਹ ਕੰਮ ਨਾ ਹੁੰਦਾ ਹੀ ਕਿਤੇ।
ਉਹ ਯਾਰ ਉਹ ਗੱਲ ਦਾ ਤੇ ਕਪੱਤ ਪਿਆ ਵਾ ਘਰ 'ਚ, ਕੋਈ ਵੀ ਨੀ ਗਾ ਮੰਨਣ ਡਿਆ।
ਤੈਨੂੰ ਪਤਾ ਜਿਹੜਾ ਬਗਾਨਾ ਖੂਨ ਬਗਾਨਾ ਹੀ ਹੁੰਦਾ ਵਾ।
ਓਏ ਉਹ ਤੇ ਭਾਜੀ ਨੂੰ ਮੈਂ ਕਹਿਣ ਡਿਆ ਵੀ ਇਹਨੇ ਸ਼ਰੀਕ ਬਣ ਕੇ ਬਹਿ ਜਾਣਾ ਈ ਸਾਡੀਆਂ ਜੜ੍ਹਾਂ 'ਚ।
ਹੁਣ ਤੈਨੂੰ ਕਿਸੇ ਗੱਲ ਦਾ ਪਤਾ ਨੀ, ਨਿਆਣਾ ਵਾ, ਜਦੋਂ ਕੱਲ ਨੂੰ ਵੱਡਾ ਹੋਇਆ ਨਾ ਉਹਨੇ ਸਾਰੇ ਕੰਮ ਕੇ ਉਹ ਕਰਨੇ ਹੀ ਫਿਰ।
ਆਹ ਉਹਨੇ ਤੇ ਫਿਰ ਕਰਨੇ ਹੀ ਆ।
ਆਹੋ, ਤੇ ਨਾ ਮੁੜ ਕੇ ਤੁਸੀਂ ਕਹਿਣ ਜੋਗੇ ਜੇ।
ਇਹੋ ਗੱਲ ਦਾ ਰੌਲਾ ਚੱਲਣ ਡਿਆ ਵਾ ਕਿ ਹੋਰ ਕਾਹਦਾ ਰੌਲਾ ਪੈਣਾ ਵਾ। ਉਹ ਚੱਲ ਕੋਈ ਗੱਲ ਨਹੀਂ, ਆਪੇ ਕੋਈ ਨਾ ਕੋਈ ਹੱਲ ਕੱਢੂਗੀ ਮਾਤਾ। ਹੁਣ ਮਾਤਾ ਨੂੰ ਅਸੀਂ ਸਾਰਿਆਂ ਨੇ ਕਹਿ ਤਾ ਵੀ ਜਵਾਬ ਹੀ ਦੇਈ ਇਹਨੂੰ।
ਪਰ ਨਾ ਪੈਰਾਂ ਤੇ ਪਾਣੀ ਨਾ ਪੈਣ ਦੇਈਂ ਇਸ ਗੱਲ ਦਾ,
ਉਹ ਨਹੀਂ ਨਹੀਂ, ਇਹ ਕੰਮ ਹੋਣ ਹੀ ਨੀ ਗਾ ਦੇਣਾ।
ਤੈਨੂੰ ਪਤਾ ਮੁੜ ਕੇ ਖਲਾਰਾ ਬੜਾ ਪੈਂਦਾ ਹੁੰਦਾ ਕੱਲ ਨੂੰ ਇਸ ਗੱਲਾਂ ਦਾ।
ਆਹੋ, ਤੇ ਹੋਰ ਕੋਈ ਸਮਾਨ ਚਾਹੀਦਾ ਹੋਊਗਾ ਤੇ ਮੈਨੂੰ ਦੱਸ ਦੀ ਤੇ ਮੈਂ ਫਿਰ ਲਿਆ ਦੂੰਗਾ ਤੈਨੂੰ।
ਠੀਕ ਆ ਨਾ? ਚੱਲ ਮੈਂ ਦੱਸ ਦੂੰ, ਕੋਈ ਗੱਲ ਨਹੀਂ।
ਆਹੋ, ਚੱਲ ਠੀਕ ਆ ਫਿਰ। ਹੈਂ, ਚੰਗਾ।
ਆਹ ਚੱਲ ਠੀਕ ਆ। ਹੈਂ, ਚੰਗਾ।